ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਦੇ ਵਿੱਚ। ਤੇ ਸਵੇਰ ਹੋਈ ਹੈ ਤੇ ਲਗਭਗ ਸੱਤ ਪੂਰੇ ਪੂਰੇ ਸੱਤ ਵਜੇ ਨੇ। ਆਹ ਦੇਖੋ ਟਾਈਮ ਤੁਸੀਂ ਦੇਖ ਸਕਦੇ ਹੋ, ਪੂਰੇ ਸੱਤ ਵਜੇ ਨੇ ਤੇ ਆਪਾਂ ਨਿਕਲ ਚੁੱਕੇ ਆ। ਤੇ ਪਹਿਲਾਂ ਪਵਾਵਾਂਗੇ ਪੈਟਰੋਲ, ਪਹਿਲਾਂ ਪਵਾਵਾਂਗੇ ਡੀਜ਼ਲ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਾਂਗੇ। ਤੇ ਅੱਜ ਮੈਂ ਤੁਹਾਨੂੰ ਦੱਸਾਂਗਾ ਵੀ ਜਿਹੜਾ ਰਾਹ ਬਣ ਰਿਹਾ ਨਾ, ਇੱਥੋਂ ਆਪਣਾ ਬਸਤੀ ਤੋਂ ਲੈ ਕੇ ਤੇ ਆਪਣੇ matteware ਜੰਗਲ ਤੱਕ ਸਾਰਾ ਜਿਹੜਾ ਰਸਤਾ ਉਹ ਬਣਿਆ, ਕਿੰਨਾ ਕੁ ਬਣਿਆ, ਕਿੰਨਾ ਕੁ ਨਹੀਂ, ਉਹ ਆਪਾਂ ਤੁਹਾਨੂੰ ਅੱਜ ਦੱਸਾਂਗੇ, ਠੀਕ ਹੈ ਜੀ। ਤੇ ਬਸ ਜਾ ਰਹੇ ਹਾਂ ਆਪਾਂ, ਪਿੰਡ ਜਾਣਾ ਬੇਸਿਕਲੀ ਤੇ ਖੇਤਾਂ 'ਚ ਜਾਣਾ ਆਪਾਂ ਮੱਥਾ ਟੇਕਣ ਵਾਸਤੇ, ਤੇ ਚੱਲਦੇ ਆ ਜੀ। ਹਾਂਜੀ, ਤੇ ਪੈਟਰੋਲ ਪੰਪ ਤੇ ਪਹੁੰਚ ਚੁੱਕੇ ਹਾਂ,
ਜੀ ਹਾਂ।
ਤੇਲ ਪਵਾ ਲਈਏ ਪਹਿਲਾਂ, ਗੱਡੀ ਰਜਾ ਲਈਏ ਆਪਣੀ। ਤੇ ਆਸਮਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਬੱਦਲ ਆ ਚੁੱਕੇ ਨੇ, ਪਰ ਇਹ ਵਰਦੇ ਨਹੀਂ ਪਏ।
ਵਰਦੇ ਤਾਂ ਕਲਕੱਤੇ ਵਿੱਚ ਪਏ ਨੇ, ਉਧਰ ਸਾਈਕਲੋਨ ਵਗੈਰਾ ਆਏ ਨੇ, ਕਾਫੀ ਪਾਣੀ ਪੂਣੀ ਆ ਗਿਆ ਉਧਰ ਵੀ।
ਅੱਛਾ,
ਤੇ ਆਪਣੇ ਪੰਜਾਬ 'ਚ ਹੀਟ ਚੱਲ ਰਹੀ ਹੈ,
ਇੱਥੇ ਫੁੱਲ ਹੀਟ ਚੱਲ ਰਹੀ, ਫੁੱਲ।
ਮਨਾਲੀ ਵੱਲ ਕਹਿੰਦੇ ਬਰਫ਼ ਬਰਫ਼ ਪੈ ਰਹੀ ਹੈ।
ਹਾਂ, ਸਹੀ ਗੱਲ ਹੈ।
ਮਤਲਬ ਤਿੰਨ ਤਰ੍ਹਾਂ ਦਾ ਮੌਸਮ ਚੱਲ ਰਿਹਾ ਇੰਡੀਆ 'ਚ ਹੁਣ।
ਇੰਡੀਆ ਦੇ ਵਿੱਚ ਉਹ ਵੀ ਨੇੜੇ ਨੇੜੇ, ਕਲਕੱਤਾ ਦੂਰ ਹੈ,
ਕਲਕੱਤਾ ਦੂਰ ਹੈ, ਨੇੜੇ ਕਾਹਦਾ,
ਨੇੜੇ ਨਹੀਂ ਹੈਗਾ, ਪਰ ਇਹ ਆ ਵੀ ਤਿੰਨ ਤਰ੍ਹਾਂ ਦਾ ਮੌਸਮ ਪੂਰੇ ਇੰਡੀਆ 'ਚ ਚੱਲ ਰਿਹਾ। ਤੇ ਇੱਥੇ ਵੇਖੋ ਸ਼ਾਇਦ ਹੋ ਜਾਵੇ
ਇਹ ਤਾਂ ਇੱਕੋ ਜਿਹਾ ਹੋਣਾ ਚਾਹੀਦਾ। ਆ ਪੈ ਸਕਦੀ ਬਾਰਿਸ਼ ਕੋਈ,
ਬਾਰਿਸ਼, ਵੈਸੇ ਪਈ ਹੈ ਕਿਧਰੇ ਰਾਤੀ, ਤਾਂ ਕਰਕੇ ਥੋੜੀ ਨਾ ਠੰਡੀ ਠੰਡੀ ਹਵਾ ਚੱਲ ਰਹੀ ਸੀ। ਤੇ ਅੱਜ ਵੀ ਅੱਧੀ ਝੜ ਜਿਹਾ ਬਣਿਆ ਰਵੇ ਤੇ ਬਹੁਤ ਵਧੀਆ ਗੱਲ ਹੋਏਗੀ।
ਮਾੜੀਆਂ ਮੋਟੀਆਂ ਛਿੱਟਾਂ ਪਈਆਂ ਨੇ ਕਿਤੇ,
ਹਾਂ, ਤਾਂ ਕਰਕੇ ਮੌਸਮ ਨਾ ਠੰਡਾ ਹੈ, ਥੋੜਾ ਜਿਹਾ ਹਵਾ ਠੰਡੀ ਚੱਲ ਰਹੀ ਸੀ ਰਾਤੀ। ਤੇ ਹੁਣ ਅੱਜ ਪਤਾ ਨਹੀਂ ਹੁਣ ਕੀ ਮੌਸਮ ਦਾ ਮਿਜਾਜ ਹੋਏਗਾ।
ਬੱਦਲਵਾਰੀ ਤੇ ਬਣੀ ਹੋਈ ਹੈ,
ਹਾਂ, ਤੇ ਇਹ ਆਪਾਂ ਰਾਹੋਂ road ਤੋਂ ਜਾ ਰਹੇ ਹਾਂ ਤੇ ਰਾਹੋਂ road ਇਹ ਜਿਹੜਾ ਬਸਤੀ ਵਾਲਾ, ਬਸਤੀ ਤੋਂ ਇਹ ਚੁੰਗੀ ਆ ਗਿਆ, ਠੀਕ ਹੈ ਜੀ, ਮਿਹਰਬਾਨ ਚੁੰਗੀ, ਤੇ ਉੱਥੋਂ ਤੱਕ ਅਸੀਂ ਜਾ ਰਹੇ ਹਾਂ। ਇਹ road ਹਲੇ ਤੱਕ ਤਾਂ ਬਣਿਆ ਹੋਇਆ, ਠੀਕ ਹੈ। ਤੇ ਅੱਗੇ ਮੈਂ ਤੁਹਾਨੂੰ ਦੱਸਦਾ ਕਿੱਥੇ ਤੱਕ ਇਹ ਬਣਿਆ ਤੇ ਕਿੱਥੇ ਨਹੀਂ ਬਣਿਆ ਤੇ ਕਿੱਧਰੋਂ ਦੀ ਆਪਾਂ ਜਾ ਸਕਦੇ ਹਾਂ। ਆਪਾਂ ਸਾਰਾ ਰੂਟ ਅੱਜ ਸਮਝਾ ਦਾਂਗੇ ਇੱਧਰੋਂ ਜੇ ਕਿਸੇ ਨੇ ਜਾਣਾ ਹੋਵੇ। ਤੇ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀਗਾ ਵੀ ਦੱਸਾਂਗੇ road ਕਿੱਦਾਂ ਕਿੱਦਾਂ ਹੈ ਨਾ। ਇੰਨਾ ਕੁ ਪੈਚ ਹੈ ਇਹ, ਵੈਸੇ ਲੰਘ ਸਕਦੇ ਇੱਥੋਂ ਗੱਡੀਆਂ, ਪਰ ਮਿੱਟੀ ਬਹੁਤ ਉੱਡਦੀ ਹੈ, ਤਾਂ ਕਰਕੇ ਅਸੀਂ ਵੀ ਸ਼ੀਸ਼ੇ ਬੰਦ ਕਰ ਲੈਨੇ। ਹੁਣ ਸਵੇਰ ਦਾ ਟਾਈਮ ਹੈ, ਅਸੀਂ ਸੋਚਿਆ ਸ਼ੀਸ਼ੇ ਖੁੱਲੇ ਹੀ ਛੱਡੀਏ, ਤੇ ਪਰ ਇੰਨਾ ਕੁ ਪੈਚ ਹੈ, ਮਿੱਟੀ ਮਿੱਟੀ ਹੋਣੀ ਹੈ।
ਅੱਧਾ ਬਣਾਇਆ ਅੱਧਾ ਬਣ ਰਿਹਾ ਹਜੇ।
ਹਾਂ, ਬਸ ਇੰਨਾ ਕੁ ਪੈਚ ਹੈ, ਇਹ ਨਹੀਂ ਬਣਿਆ ਹੋਇਆ, ਬਾਕੀ ਅੱਗੇ ਫੇਰ ਸੜਕ ਬਣੀ ਹੋਈ ਹੈ ਪੂਰੀ। ਇਹ ਇਹ ਕਿੱਥੋਂ ਲੰਘ ਰਹੇ ਆਪਾਂ ਹੁਣ?
ਰਾਹੋਂ road ਹੀ ਹੈ ਸਾਰੀ।
ਕਿਹੜਾ ਪਿੰਡ ਹੈ?
ਕੱਕੇ ਧੋਲੇ ਤੋਂ ਅੱਗੇ।
ਹਾਂ, ਇਹ ਕੱਕੇ ਧੋਲੇ ਤੋਂ ਅੱਗੇ ਅਸੀਂ ਜਾ ਰਹੇ ਹਾਂ, ਠੀਕ ਹੈ ਜੀ। ਇੱਥੇ ਪੈਚ ਆਉਂਦਾ ਤੇ ਗੁਰਦੁਆਰਾ ਸਾਹਿਬ ਹੈ, ਹੈਨਾ, ਤੇ ਇੰਨਾ ਕੁ ਪੈਚ ਜ਼ਰੂਰ ਆਉਂਦਾ ਹੈ ਖਰਾਬ, ਅੱਗੇ ਜਾ ਕੇ ਫੇਰ ਬਣਿਆ ਹੋਏਗਾ।
ਲੋਕ ਮੈਂ ਲੋਕੀ ਗੱਡੀਆਂ ਦੀ ਰੇਲ ਬਣਾ ਛੱਡਦੇ ਨੇ।
ਸਹੀ ਗੱਲ ਹੈ, ਉਹ ਲੈ ਗਿਆ ਖਿੱਚ ਕੇ।
ਉਹ ਕਿੱਦਾਂ ਜਾ ਰਿਹਾ ਇੰਨੀ ਤੇਜ਼, ਜਦ ਕਿ ਨੁਕਸਾਨ ਹੋ ਸਕਦਾ ਇੱਥੇ।
ਸਹੀ ਗੱਲ ਹੈ, ਬੰਦਾ ਆਰਾਮ ਨਾਲ ਚੱਲ ਪਵੇ ਦੱਸ।
ਪਤਾ ਨੀ।
ਤੇ ਆਹ ਰਾਹ ਮਾਂਗਟਾ ਨੂੰ ਜਾਂਦਾ ਤੇ ਆਹ road ਇੱਥੋਂ ਬਣਿਆ ਹੋਇਆ।
ਮਤਲਬ ਮਾਂਗਟਾ ਤੋਂ ਫਿਰ ਸੜਕ ਪੂਰੀ ਬਣੀ ਹੈ ਅੱਗੇ ਚੌਂਕੀ ਤੱਕ ਬਣੀ ਹੈ, ਪੁਲਿਸ ਚੌਂਕੀ ਤੱਕ।
ਹਾਂ, ਪੂਰੀ matteware ਤੱਕ ਬਣ ਗਈ ਹੋਈ ਹੈ, ਚੌਂਕੀ ਤੱਕ। ਹਾਂ, matteware ਦੇ ਜੰਗਲਾਂ ਤੱਕ, ਜੰਗਲ ਯਾਨੀ ਜਿੱਥੋਂ ਸਟਾਰਟ ਹੋਇਆ ਉੱਥੇ ਤੱਕ ਬਣੀ ਹੋਈ ਹੈ, ਜੰਗਲ ਦੀ ਸੜਕ ਨਹੀਂ ਬਣੀ ਹੋਈ।
ਜੰਗਲ ਦੀ ਹੁਣ ਪਤਾ ਨਹੀਂ ਕਦੋਂ ਬਣੇਗੀ।
ਹਾਂ, ਉਹ ਪਤਾ ਨਹੀਂ ਕਦੋਂ ਬਣੇਗੀ। ਠੀਕ ਹੈ ਜੀ। ਇਹ ਹੁਣ ਇੱਥੇ ਸਤਸੰਗ ਘਰ ਆਏਗਾ ਥੋੜਾ ਜਿਹਾ ਅੱਗੇ ਜਾ ਕੇ, ਬਿਆਸ ਵਾਲਿਆਂ ਦਾ ਸਤਸੰਗ ਘਰ ਹੈ, ਤੇ ਉਹ ਉੱਥੋਂ ਲੈ ਕੇ ਸਾਰਾ road ਗਾਂਹ ਬਣਿਆ ਹੋਇਆ। ਤੇ ਅੱਜ ਬਾਕੀ ਅਸੀਂ ਜਿਹੜਾ ਆਪਣਾ ਪਰਿਵਾਰ ਹੈ ਉਹ ਘਰੇ ਛੱਡ ਆਏ ਆ, ਨੰਨੂ, ਮਨਪ੍ਰੀਤ ਤੇ ਮੰਮੀ।
ਉਹ ਸੁੱਤੇ ਪਏ ਸੀ ਇਹ ਸਾਰੇ।
ਅਸੀਂ ਕਿਹਾ ਤੁਸੀਂ ਰੈਸਟ ਮਾਰੋ ਬਈ, ਅਸੀਂ ਗਏ ਤੇ ਆ ਗਏ, ਕਿਉਂਕਿ ਇੰਨੇ ਟਾਈਮ ਲਈ ਕੀ ਹੈ ਨਾ, ਉਹ ਖੱਜਲ ਹੋਣਗੇ ਫਿਰ, ਤੇ ਨੰਨੂ ਜ਼ਿਆਦਾ ਤੰਗ ਕਰਦੀ ਹੈ, ਹੋਰ ਤਾਂ ਬਾਕੀ ਕੋਈ ਗੱਲ ਨਹੀਂ। ਤੇ ਤਾਂ ਕਰਕੇ ਅੱਜ ਉਹ ਰੈਸਟ ਤੇ ਨੇ, ਤੇ ਬਸ ਗਏ ਤੇ ਆਏ। ਤੇ ਆ ਇੰਨਾ ਕੁ ਟੋਟਾ ਆਇਆ ਜੀ, ਇਹ ਪੁਲ ਬਣ ਰਿਹਾ ਜਿਹੜਾ,
ਇਹ ਪਤਾ ਨਹੀਂ ਹੁਣ ਕਿਹੜਾ ਪੁਲ ਕਿੱਥੋਂ ਕੱਢਣਾ ਇਹਨਾਂ ਨੇ, ਕਿੱਡਾ ਕੁ ਲੰਬਾ ਹੈ।
ਇਹ ਨਿਕਲੇਗਾ ਲਾਡੋਵਾਲ ਤੋਂ ਲੈ ਕੇ ਲਾਡੋਵਾਲ ਤੋਂ ਲੈ ਕੇ ਤੇ ਉਹ ਆਪਣਾ ਚੰਡੀਗੜ੍ਹ road, ਇਹ ਉੱਥੇ ਪਏਗਾ।
ਇਹ ਕਾਫੀ ਲੰਬਾ ਪੁਲ ਬਣ ਰਿਹਾ ਇਹ, ਚੰਡੀਗੜ੍ਹ road ਤੱਕ ਹੈ। ਕਹਿੰਦੇ ਤਾਂ ਇਹੀ ਪਏ ਆ,
ਹਾਂ, ਤੇ ਇਹ ਸਿੱਧਾ ਲਾਡੋਵਾਲ ਤੋਂ ਸਿੱਧਾ ਚੰਡੀਗੜ੍ਹ ਨੂੰ ਇਹ ਜਿਹੜਾ ਇਹ ਪੁਲ ਹੈ, ਇਹ ਨਿਕਲ ਲੈਣਾ, ਕੱਢ ਦੇਣਾ ਉਹਨਾਂ ਨੇ, ਤਾਂ ਕਿ ਵਿੱਚੋਂ ਸ਼ਹਿਰ ਦੇ ਲੁਧਿਆਣੇ ਦੇ ਵਿੱਚੋਂ ਦੀ ਲੋਕਾਂ ਨੂੰ ਨਾ ਆਉਣਾ ਪਵੇ। ਠੀਕ ਹੈ ਜੀ, ਇਹੀ ਅਸੀਂ ਸੁਣਨ ਚ ਆਇਆ, ਬਾਕੀ ਪਤਾ ਨਹੀਂ ਕੰਪਲੀਟਲੀ ਸਾਨੂੰ। ਤੇ ਆ ਇੰਨਾ ਕੁ ਪੈਚ ਫੇਰ ਹੈ, ਇਹ ਹੋਏਗਾ ਸੌ ਮੀਟਰ ਦਾ, ਸੌ ਮੀਟਰ ਦਾ ਵੀ ਨਹੀਂ, ਪੰਜਾਹ ਮੀਟਰ ਦਾ ਹੋਏਗਾ ਮਸੀ।
ਅੱਗੇ ਥੋੜਾ ਜਿਹਾ ਹੀ ਹੈ, ਥੋੜਾ
ਪੰਜਾਹ ਮੀਟਰ ਦਾ ਪੈਚ ਪਿੱਛੇ ਸੀ ਤੇ ਪੰਜਾਹ ਮੀਟਰ ਦਾ ਹੀ ਆ ਹੈ। ਬਸ ਇੰਨਾ ਕੁ ਆਹ ਥੋੜਾ ਜਿਹਾ ਟੁੱਟਾ ਹੋਇਆ, ਠੀਕ ਹੈ, ਟੁੱਟਾ ਨਹੀਂ ਹੋਇਆ ਹਲੇ, ਬਣਿਆ ਨਹੀਂ ਇਹ।
ਬਣਿਆ ਨਹੀਂ ਹੈ।
ਉੱਦਾਂ ਗੱਡੀ ਬਹੁਤ ਵਧੀਆ ਜਾਂਦੀ ਹੈ, ਠੀਕ ਹੈ, ਤੇ ਬਸ ਮਿੱਟੀ ਉੱਡਦੀ ਹੈ ਜੇ ਤੇਜ਼ ਚਲਾਉਂਗੇ ਤਾਂ। ਤੇ ਬਾਕੀ ਓਕੇ ਰਿਪੋਰਟ ਹੈ ਪੂਰੀ। ਆਹ ਦੇਖੋ, ਤੇ ਗੱਡੀ ਦੇ ਸ਼ੀਸ਼ੇ ਤੇ ਪਤਾ ਨਹੀਂ ਕੀ ਜੰਮ ਗਿਆ। ਠੀਕ ਹੈ, ਹੁਣ ਅਸੀਂ ਅਖਬਾਰਾਂ ਲਈਆਂ ਰਸਤੇ 'ਚੋਂ, ਉਹਦੇ ਨਾਲ ਲੱਗੇ ਆ ਸਾਫ਼ ਕਰਨ। ਕਿੰਨਾ ਸ਼ਾਇਦ ਕਹਿੰਦੇ ਹੋ ਜਾਂਦਾ ਸਾਫ਼, ਦੇਖਦੇ ਆ ਬਾਕੀ ਹੋ ਤੇ ਗਿਆ ਵੈਸੇ, ਚਮਤਕਾਰ ਹੀ ਹੈ।
ਲੈ ਛੱਡ,
ਪਾਣੀ ਮਾਰ ਲਾ ਥੋੜਾ ਜਿਹਾ ਹੋਰ, ਪਾਣੀ ਲੈ ਲਓ।
ਉਹ ਨਹੀਂ ਬਸ
ਤੇ ਆਹ ਪਹੁੰਚ ਗਏ ਆਪਾਂ matteware ਦੇ ਜੰਗਲਾਂ ਦੇ ਕੋਲ, ਤੇ ਇੱਥੇ ਇੰਨਾ ਕੁ ਪੈਚ ਆ, ਆਹ ਦੇਖੋ ਇੱਥੇ ਤੱਕ ਸੜਕ ਬਣੀ ਹੈ, ਤੇ ਆਹ ਸਾਰਾ ਇੰਨਾ ਕੁ ਪੈਚ ਹੈ।
ਗਲੀ ਚੱਲ
ਗਾਂਹ matteware ਦਾ ਜੰਗਲ ਹੈ, ਤੇ ਆਪਾਂ ਇੱਧਰ ਨੂੰ ਮੁੜ ਜਾਣਾ, ਤੇ ਇੱਕ ਰਾਹ ਜਾਂਦਾ ਵਿੱਚ ਦੀ, ਉਹ ਤੁਹਾਨੂੰ ਦੱਸਦੇ ਆ। ਤੇ ਆਪਾਂ matteware ਦੇ ਜੰਗਲਾਂ ਤੋਂ ਇੱਧਰ ਨੂੰ ਮੁੜ ਗਏ ਆਪਾਂ ਬਿਲਕੁਲ, ਹੈ ਨਾ, ਜਿੱਥੇ matteware ਜੰਗਲ ਸ਼ੁਰੂ ਹੁੰਦੇ ਆ, ਸੱਜੇ ਮੁੜ ਗਏ ਆ, ਠੀਕ ਹੈ। ਤੇ ਅੱਗੇ ਜਾ ਕੇ ਇੱਕ ਰਾਹ ਆਉਂਦਾ, ਉਹ ਆਪਾਂ ਤੁਹਾਨੂੰ ਦੱਸਦੇ ਆ।
ਆਹ ਸਕੂਲ ਆ ਗਿਆ, ਸਰਕਾਰੀ ਸਮਾਰਟ ਸਕੂਲ, ਠੀਕ ਹੈ ਜੀ। ਇੱਥੋਂ ਆਪਾਂ ਥੋੜਾ ਜਿਹਾ ਅੱਗੇ ਜਾ ਕੇ, ਇੱਥੋਂ ਹੋਏਗਾ ਤਿੰਨ ਸੌ ਮੀਟਰ, ਚਾਰ ਸੌ ਮੀਟਰ, ਤੇ ਆਪਾਂ ਖੱਬੇ ਮੁੜ ਜਾਣਾ ਜੰਗਲ ਦੇ ਵਿੱਚੋਂ ਦੀ।
ਬੇੜਾ।
ਰਾਹ ਤਾਂ ਵੈਸੇ ਬਹੁਤ ਸਾਰੇ ਆਂਦੇ ਜਾਂਦੇ ਨੇ ਇੱਥੇ, ਪਰ ਇਹ ਸਭ ਤੋਂ ਸੌਖਾ ਰਾਹ ਹੈ, ਠੀਕ ਹੈ ਜੀ।
ਹਾਂ ਹਾਂ
ਇੱਥੋਂ ਸਿੱਧਾ ਜਾ ਕੇ, ਹਾਂ, ਮਿੱਟੀ ਤੋਂ ਬਚਣਾ ਤਾਂ ਇੱਧਰੋਂ ਜਾਓ।
ਮਿੱਟੀ ਤੋਂ ਬਚਣਾ ਤਾਂ ਇੱਧਰ ਨੂੰ ਜਾਣਾ ਪੈਣਾ।
ਆਹ ਰਾਹ ਮੁੜਦਾ, ਆ ਦੇਖੋ, ਆ ਇੱਥੇ ਲਿਖਿਆ ਬੀਜ ਫਾਰਮ mattewara, ਬੀਜ ਫਾਰਮ mattewara, ਠੀਕ ਹੈ।
ਮੱਤੇ ਵਾਲਾ।
ਇਹ ਨਿਸ਼ਾਨੀ ਹੈ ਅੰਦਰ ਜਾਣ ਦੀ। ਤੇ ਬਸ ਹੁਣ ਤੁਸੀਂ ਜੰਗਲ ਵੱਲ ਨੂੰ ਵਿੱਚੋਂ ਦੀ ਚੱਲ ਜਾਣਾ, ਤੇ ਅੱਗੇ ਜੇ ਵਿੱਚ ਬੰਦਾ ਭੁੱਲ ਵੀ ਜਾਵੇ ਤਾਂ ਵਿੱਚ ਪੁੱਛ ਪੁੱਛ ਕੇ ਆਰਾਮ ਨਾਲ ਬੰਦਾ ਨਿਕਲ ਸਕਦਾ ਬਾਹਰ। ਫਿਰ ਵੀ ਆਪਾਂ ਤੁਹਾਨੂੰ ਦੱਸਾਂ ਕਿੱਧਰੋਂ ਦੀ ਕਿੱਧਰ ਨਿਕਲਣਾ। ਹੁਣ ਸਿੱਧਾ ਜਾਣਾ ਬਸ, ਜੰਗਲ, ਇਹ ਵਾਲਾ ਜੰਗਲ ਕ੍ਰੋਸ ਕਰਨਾ ਪੂਰਾ। ਤੇ ਆਹ ਜੰਗਲ ਚੋਂ ਲੰਘ ਰਹੇ ਆਪਾਂ। ਅੱਜ ਕੱਲ ਬੀਂਡਿਆਂ ਦੀ ਆਵਾਜ਼ ਬੜੀ ਆਉਂਦੀ ਹੈ ਨਾ। ਵੈਸੇ ਤਾਂ ਅਸੀਂ ਕਈ ਵਾਰੀ ਇਸ road ਦਾ ਬਣਾਇਆ ਵਿਊ, ਵੀਡੀਓ ਬਣਾਈ ਹੈ, ਪਰ ਪ੍ਰੋਪਰ ਦੱਸਿਆ ਨਹੀਂ ਹੈ ਨਾ ਰਾਹ ਬਾਰੇ। ਤੇ ਅੱਜ ਸੋਚਿਆ ਵੀ ਅੱਜ ਤੁਹਾਨੂੰ ਰਾਹ ਦੱਸੀਏ, ਹੈ ਨਾ।
ਹਾਂ,
ਕਈ ਲੋਕ ਇਧਰੋਂ, ਹਾਂ, ਕਈ ਲੋਕ ਇਧਰੋਂ ਜਾਂਦੇ ਆ, ਤੇ ਬਸ ਇਹ ਹੈ ਕਿ ਥੋੜਾ ਜਿਹਾ ਰੋਕ ਰੋਕ ਕੇ ਥੋੜਾ ਜਿਹਾ ਜਾਣਾ ਪੈਂਦਾ ਹੈ ਨਾ।
ਸੌਖਾ ਜਾਣ ਦਾ
ਜਿੱਦਾਂ ਹੁਣ ਆਹ ਚੀਜ਼ਾਂ ਦੇਖੋ, ਥੋੜਾ ਜਿਹਾ road ਸਿੰਗਲ road ਹੈ, ਤੇ ਗਾਂਹ ਜੇ ਗੱਡੀ ਆਏ ਤੇ ਫਿਰ ਰੋਕ ਕੇ ਤੁਰਨਾ ਪੈਂਦਾ ਹੈ ਨਾ। ਤੇ ਬਸ ਇਹੀ ਦਿੱਕਤ ਹੈ। ਬਾਕੀ ਜੇ ਤੁਸੀਂ ਉਧਰੋਂ ਟੋਲ ਟੋਲ ਬਚਾਉਣਾ ਤਾਂ ਬਹੁਤ ਸੌਖਾ ਰਾਹ ਹੈ, ਠੀਕ ਹੈ। ਉਧਰੋਂ ਘੱਟੋ ਘੱਟ ਸਾਢੇ ਤਿੰਨ ਸੌ ਰੁਪਏ ਦੇ ਟੋਲ ਦਾ ਹੀ ਲੱਗ ਜਾਂਦਾ ਜੇ ਨਵੇਂ ਸ਼ਹਿਰ ਵੱਲ ਨੂੰ ਜਾਣਾ ਹੋਵੇ, ਹਾਂ, ਫਿਲੌਰ ਵੱਲੋਂ।
ਫਲੋਰ ਵੱਲੋਂ।
ਤੇ ਸਾਨੂੰ ਤਾਂ ਇਹ ਜ਼ਿਆਦਾ ਸੌਖਾ ਪੈਂਦਾ, ਠੀਕ ਆ। ਤੇ ਜਿਹੜੇ ਉਰੇ ਉਰੇ ਦੇ ਲੋਕ ਨੇ, ਜਿਹੜੇ ਆਪਣੇ ਲੁਧਿਆਣੇ ਹੈ ਨਾ, ਬਸਤੀ ਵਾਲੀ ਸਾਈਡ ਜਾਂ ਇੱਧਰ ਸਮਰਾਲਾ ਚੌਂਕ ਜਾਂ ਇੱਧਰ ਜਿਹੜੇ ਰਹਿੰਦੇ ਨੇ, ਉਹਨਾਂ ਵਾਸਤੇ ਤੇ ਬਹੁਤ ਵਧੀਆ ਰਾਹ ਹੈ ਇਹ, ਠੀਕ ਹੈ ਨਾ।
ਹੂੰ, ਉਹਨਾਂ ਨੂੰ ਇਹੀ ਨੇੜੇ ਪੈਂਦਾ।
ਤੇ ਇਸ ਰਸਤੇ ਤੇ ਇੱਕ ਖਾਸ ਗੱਲ ਹੋਰ ਹੈ ਵੀ ਜਦੋਂ ਤੁਸੀਂ ਇੱਥੇ ਜਾ ਰਹੇ ਹੋਵੋਗੇ ਤੇ ਤੁਹਾਡਾ ਬਹੁਤ ਜ਼ਿਆਦਾ ਦਿਲ ਲੱਗੇਗਾ, ਮਤਲਬ ਬਹੁਤ ਸੋਹਣਾ ਲੱਗਦਾ ਸਾਰਾ ਕੁਝ ਆਲਾ ਦੁਆਲਾ ਦੇਖਣ ਨੂੰ, ਹੈ ਨਾ। ਵਿੱਚ ਖੱਡਾਂ ਜੀਆਂ ਆਉਂਦੀਆਂ ਨੇ, ਵਿੱਚ ਨਦੀ ਆਉਂਦੀ ਹੈ ਖਾਲੀ, ਇਹ 'ਚ ਪਾਣੀ ਚਲੋ ਨਹੀਂ ਹੈਗਾ, ਪਰ ਇਹ ਹੈ ਕਿ ਸੋਹਣਾ ਲੱਗਦਾ। ਛੋਟੇ ਛੋਟੇ ਰਾਹ ਜਾਂਦੇ ਨੇ, ਜੰਗਲ ਹੈ, ਸਾਰਾ ਜੰਗਲ ਹੀ ਹੈ। ਜੰਗਲ ਦੇ ਵਿੱਚ ਸੋਹਣੇ ਸੋਹਣੇ ਜਿਹੇ ਰਾਹ ਹੈ ਨਾ, ਸੋਹਣੀਆਂ ਸੋਹਣੀਆਂ ਜਿਹੀਆਂ ਮਤਲਬ ਲੋਕੇਸ਼ਨਾਂ ਜਿਹੀਆਂ ਬਣੀਆਂ ਹੋਈਆਂ। ਜੇ ਤੁਸੀਂ ਫੋਟੋਗ੍ਰਾਫੀ ਵੀ ਕਰਨੀ ਹੈ ਤਾਂ ਕਰ ਸਕਦੇ ਹੋ। ਆਹ ਦੇਖੋ ਸਾਹਮਣੇ। ਬਸ ਵੈਸੇ ਹਾਂ, ਛੋਟੇ ਛੋਟੇ ਜਾਨਵਰ ਹੈ ਤੇ ਦੂਜੇ ਜਾਨਵਰ ਨਹੀਂ ਹੈਗੇ।
ਕੋਈ ਦੂਜਾ ਜਾਨਵਰ ਨਹੀਂ ਨਾ ਹੈਗਾ, ਛੋਟੇ ਮੋਟੇ ਹੀ ਹੈ ਬਸ। ਹਾਂ, ਤੇਂਦੂਏ ਖਤਰਨਾਕ।
ਹਾਂ ਹਾਂ, ਖਤਰਨਾਕ ਜਾਨਵਰ। ਪਿੱਛੇ ਇਹ ਅਫਵਾਹ ਫੈਲੀ ਸੀ, ਪਰ ਏਦਾਂ ਦਾ ਮੇਰੇ ਹਿਸਾਬ ਨਾਲ ਕੁਝ ਹੈ ਨਹੀਂ। ਪਰ ਇਹ ਹੈ ਕਿ ਵਾੜ ਲਾਈ ਹੋਈ ਹੈ ਸਾਰੇ, ਹਨਾ, ਸਾਰੇ ਕਿਤੇ। ਜੇ ਤੁਸੀਂ ਮੋਟਰਸਾਈਕਲ ਤੇ ਵੀ ਆਣਾ ਤਾਂ ਤੁਸੀਂ ਸੇਫ ਹੋ, ਕੋਈ ਏਦਾਂ ਦੀ ਦਿੱਕਤ ਨਹੀਂ ਹੈਗੀ। ਅਸੀਂ ਮੋਟਰਸਾਈਕਲ ਤੇ ਬਹੁਤ ਵਾਰੀ ਆਉਂਦੇ ਆ, ਤੇ ਵੈਸੇ ਵੀ ਤੁਹਾਨੂੰ ਉੱਥੇ ਮੋਟਰਸਾਈਕਲ ਤੇ ਬਹੁਤ ਸਾਰੇ ਲੋਕ ਮਿਲ ਜਾਣਗੇ ਰਸਤੇ ਦੇ ਵਿੱਚ, ਸਾਈਕਲਾਂ ਤੇ ਆਉਂਦੇ ਨੇ ਲੋਕ।
ਜ਼ਿਆਦਾਤਰ ਲੋਕੀ ਜਾਂਦੇ ਇਧਰੋਂ ਹੈ ਨਾ, ਇਹ ਰਸਤਾ ਸਹੀ ਹੈ।
ਹਾਂ, ਬਹੁਤ ਸਾਰੇ ਲੋਕ ਆਉਂਦੇ ਜਾਂਦੇ ਨੇ, ਏਦਾਂ ਦੀ ਕੋਈ ਦਿੱਕਤ ਨਹੀਂ ਹੈਗੀ। ਰਾਹ ਇੱਕਦਮ ਓਕੇ ਰਿਪੋਰਟ ਰਾਹ ਹੈ ਇਹ।
ਬਸ ਇਹ ਹੈ ਕਿ ਤੁਹਾਨੂੰ ਰੁਕ ਰੁਕ ਕੇ ਥੋੜਾ ਜਿਹਾ ਜਾਣਾ ਪੈਣਾ ਵਿੱਚ ਵਿੱਚ, ਹੈ ਨਾ, ਜਿੱਦਾਂ ਕੋਈ ਸਾਹਮਣੇ ਆ ਗਿਆ, ਬਸ ਇਹੀ ਦਿੱਕਤ ਆ, ਹੋਰ ਕੋਈ ਦਿੱਕਤ ਨਹੀਂ ਹੈਗੀ। ਬਹੁਤ ਕਲੀਅਰ ਰਾਹ ਹੈ।
ਤੇ ਜਿਹੜਾ ਜੰਗਲ ਹੈ ਇਹਦੇ ਵਿੱਚ ਨਾ ਮਤਲਬ ਪੰਜਾਬ ਗਵਰਨਮੈਂਟ ਨੂੰ ਟੂਰਿਜ਼ਮ ਪ੍ਰਮੋਟ ਕਰਨ ਵਾਲੇ ਜਾਨਵਰ ਜਨੂਵਰ ਰੱਖਣੇ ਚਾਹੀਦੇ ਤੇ ਸਫਾਰੀ ਬਣਾ ਦੇਣੀ ਚਾਹੀਦੀ ਹੈ।
ਹਾਂ, ਸਫਾਰੀ ਬਣਾਣੀ ਪਿੱਛੇ ਜੇ ਗੱਲ ਚੱਲੀ ਸੀ, ਪਰ ਪਤਾ ਨਹੀਂ ਸਰਕਾਰ ਨੂੰ ਕੀ ਹੋਇਆ ਕੀ ਨਹੀਂ।
ਹਾਂ, ਵਿੱਚੇ ਰਹਿ ਗਈ। ਉਹ ਥੋੜਾ ਜਿਹਾ ਉਧਰ matteware ਜੰਗਲ 'ਚ ਉਹ ਆਪਾਂ ਸਿੱਧਾ ਰਸਤਾ ਲੰਘਦੇ ਆ, ਉੱਥੇ ਬੋਟੈਨੀਕਲ ਗਾਰਡਨ ਬਣਿਆ ਹੋਇਆ ਬਹੁਤ ਵਧੀਆ।
ਹਾਂ, ਬੋਟੈਨੀਕਲ ਗਾਰਡਨ ਨੂੰ, ਹਾਂ, ਉਹ ਬੰਦ ਹੀ ਕਰਤਾ ਮੇਰੇ ਹਿਸਾਬ ਨਾਲ।
ਉਹਦੀ ਵੀਡੀਓ ਹੈ ਵੀ ਆਪਾਂ ਬਣਾਈ ਵੀ ਸੀ ਪਹਿਲਾਂ ਪਹਿਲਾਂ ਜਦੋਂ ਆਪਾਂ ਆਏ ਸੀਗੇ।
ਹਾਂ, ਦੋ ਮੇਰੇ ਖਿਆਲ ਨਾਲ ਇੱਕ ਜਾਂ ਦੋ ਵਾਰੀ ਵੀਡੀਓ ਬਣਾਈ ਹੋਈ ਹੈ ਉਹਦੀ, ਪਰ ਪ੍ਰਮੋਟ ਨਹੀਂ ਕੀਤਾ।
ਹਾਂ, ਮਤਲਬ ਕਾਫੀ ਵਧੀਆ ਬਣਾਇਆ ਸੀ ਉਹਨਾਂ ਨੇ ਤੇ ਪਰ ਉਹ ਚੱਲਿਆ ਨਹੀਂ ਹੈ, ਬੰਦ ਹੀ ਕਰਵਾਤਾ ਉਹ।
ਹਾਂ, ਬੰਦ ਹੀ ਕਰਾਤਾ, ਲੋਕਾਂ ਨੇ ਜ਼ਿਆਦਾ ਗੌਰ ਕੀਤੀ ਹੋਈ ਨਹੀਂ ਹੈ ਨਾ, ਪ੍ਰਮੋਟ ਹੀ ਨਹੀਂ ਕੀਤਾ ਗਿਆ ਉਹਨੂੰ।
ਹਾਂ ਹਾਂ, ਪ੍ਰਮੋਟ ਨਹੀਂ ਕੀਤਾ।
ਉਧਰ ਨੂੰ ਤੇ ਨਹੀਂ ਸੀ ਜਾਣਾ ਹੈਗਾ।
ਨਹੀਂ ਨਹੀਂ, ਸਿੱਧੀ ਹੈ।
ਠੀਕ ਹੈ, ਇਧਰੋਂ ਆ ਰਾਹ ਮੁੜਦਾ ਹੀ ਆ, ਦੇਖੋ ਕੱਚਾ ਕੱਚਾ ਜਿਹਾ ਰਾਹ ਹੈ।
ਪਿੰਡ ਵਿੱਚੋਂ ਜਾਂਦਾ ਹੈ।
ਤੇ ਇੱਧਰ ਆ ਦੇਖ ਲਓ ਤੁਸੀਂ, ਹਾਂ, ਇੱਥੇ ਕ੍ਰਿਕਟ ਚੱਲ ਰਹੀ ਹੈ, ਸਾਹਮਣੇ ਗਰਾਊਂਡ ਜਿਹਾ, ਇੱਥੇ ਆ ਬੁੱਤ ਜੇ ਲੱਗੇ ਹੋਏ ਆਪਣੇ ਉਹਦੇ ਤੂੜੀ ਦੇ ਕੁੱਪ ਬੰਨੇ ਹੋਏ ਨੇ
ਕ੍ਰਿਕਟ ਚੱਲ ਰਹੀ।
ਥਾਪੀਆਂ ਦੇ ਸਰਾੜ ਪੰਜਾਬੀ ਚ।
ਥਾਪੀਆਂ ਦੇ ਵਿੱਚ। ਆ ਉਹ ਵਿੱਚ ਉਹ ਤੂੜੀ ਦੇ ਵੀ ਨੇ ਨਾ, ਇਹ ਤੂੜੀ ਤੂੜੀ ਨਹੀਂ ਹੈਗੀ ਉਹ ਜਿਹੜੀਆਂ ਜਿਹੜੀਆਂ
ਨਹੀਂ, ਤੂੜੀ ਹੈਗੀ। ਥਾਪੀਆਂ ਦੇ, ਉਹ ਥਾਪੀਆਂ ਦੇ ਸਰਾੜ ਪੰਜਾਬੀ।
ਪਾਤੀਆਂ ਹੀ ਪਾਤੀਆਂ ਨੇ ਸਾਰੀਆਂ।
ਇਹ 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 ਕਦਾ ਉਹ ਜਿਹੜਾ ਉਹ ਜਿਹੜੇ ਪਰਾਲੀ ਵਾਲਾ ਹੈ, ਪਰਾਲੀ ਵਾਲੇ।
ਉਹ ਇਹ ਸਰਾੜ ਹੀ ਬੰਨੇ ਨੇ ਉੱਤੇ ਬੰਨੀ ਆ ਉਹ।
ਅੱਛਾ, ਹੈ ਥਾਪੀਆਂ ਹੀ ਸਾਰੀਆਂ ਨਾ, ਸਾਰੇ ਗੋਹੇ ਦੇ ਨੇ ਕੁੱਪ ਜੇ ਬਣੇ ਹੋਏ।
ਇਹ ਥਾਪੀਆਂ ਦਾ ਸਾਰਾ ਹੈ। ਪਿੰਡਾਂ ਵਾਲੇ ਬੰਨ ਕੇ ਰੱਖ ਛੱਡਦੇ, ਕੰਮ ਆਉਂਦਾ, ਬਾਲਣ ਦੇ ਕੰਮ ਆ ਰਿਹਾ ਚਲੋ।
ਹਾਂ ਹਾਂ, ਬਾਲਣ ਦੇ ਕੰਮ ਆਂਦਾ, ਬਹੁਤ ਕੰਮ ਆਂਦਾ। ਸਿਲੰਡਰ ਦੀ ਸਿੱਧਾ ਬਚਤ ਹੈ, ਗੈਸ ਗੈਸ ਦੀ ਬਚਤ ਆ, ਬਹੁਤ ਪੈਸਾ ਬਚਦਾ ਇਹਦੇ ਨਾਲ, ਥਾ ਪਾਥੀਆਂ ਨਾਲ। ਸਿਆਣੇ ਲੋਕ ਪਹਿਲਾਂ ਤਾਂ ਹੀ ਇਹ ਕੰਮ ਕਰਦੇ ਸੀ, ਉਹਨਾਂ ਦਾ ਪੈਸਾ ਬਚਦਾ ਸੀਗਾ। ਚੁੱਲ੍ਹੇ ਬਾਲਣੇ ਆ ਨਾ ਪਾਥੀਆਂ ਦੇ ਸਹਾਰੇ, ਕਿੰਨਾ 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 ਹਾਂ ਕੁਦਰਤੀ ਚੀਜ਼ਾਂ, ਨਾਲੇ ਵਾਤਾਵਰਨ ਨਹੀਂ ਖਰਾਬ ਹੁੰਦਾ, ਨਾਲੇ ਸਬਜ਼ੀ ਰੋਟੀ ਬੜੀ ਸਵਾਦ ਬਣਦੀ ਹੈ, ਹਨਾ।
ਕੁਦਰਤੀ ਕੁਦਰਤੀ ਚੀਜ਼ਾਂ ਨੇ ਇਹ।
ਤੇ ਬਹੁਤ ਵਧੀਆ ਜੋ ਵੀ ਸੀ ਪਹਿਲਾਂ, ਹੈ ਨਾ। ਹੁਣ ਤਾਂ ਚਲੋ ਆਧੁਨਿਕ ਯੁੱਗ ਆ ਗਿਆ, ਲੋਕਾਂ ਨੂੰ ਹੁਣ ਥੋੜਾ ਜਿਹਾ ਕੰਫਰਟੇਬਲ ਰਹਿਣ ਦੀ ਆਦਤ ਪੈ ਗਈ ਹੈ ਜ਼ਿਆਦਾ ਹਰੇਕ ਚੀਜ਼ ਦੇ ਵਿੱਚ।
ਓ
ਹੂੰ।
ਤੇ ਆ ਪਿੰਡ ਦੇ ਵਿੱਚੋਂ ਦੀ ਹੁੰਦੇ ਹੋਏ ਆਪਾਂ ਹਲੇ ਵੀ ਜੰਗਲ ਦੇ ਵਿੱਚ ਹੀ ਆ, ਬਸ ਇਹ ਕਿ ਮੋੜ ਘੋੜ ਜੇ ਆ ਗਏ ਆਪਾਂ ਇੱਧਰ ਨੂੰ ਮੁੜ ਗਏ। ਕਿਸੇ ਨੂੰ ਵੀ ਤੁਸੀਂ ਪੁੱਛ ਲਿਓ ਉੱਥੇ ਪਿੰਡ 'ਚ ਆ ਕੇ, ਠੀਕ ਹੈ, ਤੇ ਤੁਹਾਨੂੰ ਹਰ ਕੋਈ ਦੱਸ ਦੇਗਾ।
ਚੱਲ ਆਪਾਂ ਇੱਥੋਂ ਮੁੜ ਗਏ, ਪਹਿਲਾਂ ਇੱਥੋਂ ਮੁੜ
ਪਹਿਲਾਂ ਆਪਾਂ ਇਧਰੋਂ ਜਾਂਦੇ ਹੁੰਦੇ ਸੀ ਨਾ,
ਹਾਂ, ਪਹਿਲਾਂ ਇੱਧਰੋਂ ਮੁੜ ਜਾਂਦੇ ਸੀ।
ਹੋਰ
ਪਰ ਰਸਤਾ ਬਹੁਤ ਖਰਾਬ ਹੋ ਗਿਆ।
ਹਾਂ, ਇਹ ਖਰਾਬ ਹੋ ਗਿਆ ਹੁਣ।
ਉਹ ਉੱਥੋਂ ਉਹ ਤਾਂ ਗਏ ਨਾ ਮੋਟਰਸਾਈਕਲ ਵਾਲਾ ਆ, ਕਹਿੰਦਾ ਨਹੀਂ ਇਧਰ ਆਪ, ਉਹ ਕਹਿੰਦਾ ਤੁਸੀਂ ਸਿੱਧਾ ਜਾਓ।
ਅੱਛਾ, ਇਹ ਸਿੱਧਾ ਸਿੱਧਾ ਹੀ ਲੰਘੇ ਤੁਸੀਂ।
ਤੁਸੀਂ ਜੋ ਸਿੱਧੀ ਖਿੱਚੀ ਪਰਾਂ ਲੰਘ ਜਾ ਤੇ ਲੰਘ
ਆ ਸਿੱਧਾ ਜੇ ਮਤਲਬ ਜਾਓਗੇ ਤੁਸੀਂ ਇੱਧਰੋਂ ਵੀ ਆਪਾਂ ਰਾਈਟ ਨੂੰ ਮੁੜਨਾ, ਖੱਬੇ ਲੈਣਾ, ਇੱਕ ਛੱਡ ਕੇ, ਇੱਕ ਦੋ ਮੋੜ ਛੱਡ ਕੇ ਆਹ ਮੋੜ ਮੁੜਨਾ।
ਉਹ ਘਟਾ ਚੱਲ ਫਿਰ ਉਹ ਵਿੱਚ ਹੀ ਘੱਟਾ ਜੰਗਲ, ਉਹ ਸਾਹਮਣੇ ਮੁੜਨਾ ਜਾ।
ਹਾਂ, ਵੀਡੀਓ 'ਚ ਆਪਾਂ ਦਿਖਾ ਦਿੰਦੇ ਆ ਨਾ, ਜੇ ਮੰਨ ਲਓ ਕਿਸੇ ਨੇ ਆਣਾ ਹੋਏ ਤਾਂ ਵੀਡੀਓ ਵੇਖ ਕੇ ਆ ਸਕਦਾ ਬੰਦਾ।
ਭੁੱਲ ਗਏ ਨੇ ਰਾਹ ਲੱਗਦਾ, ਫੋਨ ਕਰ ਰਹੇ ਨੇ।
ਨਹੀਂ, ਉਹ ਖੜ ਕੇ ਗੱਲ ਕਰ ਰਿਹਾ ਅਗਲਾ।
ਆਹ ਦੇਖੋ, ਆ ਵੀ ਆ ਰਹੇ ਨੇ ਨਾ, ਟੈਂਪੂ ਆਉਂਦੇ ਨੇ, ਗੱਡੀ ਤੁਹਾਨੂੰ ਦੇਖੀ ਸਾਹਮਣੇ, ਕੋਈ ਨਾ ਕੋਈ ਤੁਰਿਆ ਹੀ ਹੈ ਤੇ ਮੋਟਰਸਾਈਕਲ ਵਾਲੇ ਵੀ ਹੈ ਨਾ, ਹਰ ਤਰ੍ਹਾਂ ਦਾ ਬੰਦਾ ਇੱਧਰ ਆ ਜਾਂਦਾ। ਤੇ ਜੇ ਕੋਈ ਆ ਜਾਓ ਤੁਸੀਂ, ਕਈ ਵਾਰੀ ਤੁਹਾਨੂੰ ਲੱਗੇ ਵੀ ਇੱਥੇ ਕੋਈ ਆ ਹੀ ਨਹੀਂ ਰਿਹਾ, ਡਰਨ ਦੀ ਲੋੜ ਨਹੀਂ ਹੈਗੀ, ਠੀਕ ਹੈ।
ਖਤਰੇ ਵਾਲੀ ਕੋਈ ਗੱਲ ਨਹੀਂ,
ਬਿਲਕੁਲ ਕਲੀਅਰ ਰਾਹ ਹੈ, ਸਾਫ ਸੁਥਰਾ ਰਾਹ ਹੈ। ਅਸੀਂ ਬਹੁਤ ਵਾਰੀ ਆ ਜਾ ਚੁੱਕੇ ਹਾਂ ਇੱਧਰੋਂ। ਤੇ ਆਹ ਰਾਹ ਹੈ, ਇੱਥੋਂ ਮੁੜਨਾ ਤੁਸੀਂ, ਆਹ ਰਾਹ ਹੈ,
ਇੱਥੋਂ ਮੁੜ ਨਹੀਂ ਲੰਘ ਸਿੱਧੇ।
ਹਾਂ ਇੱਥੋਂ ਮੁੜਨਾ। ਡੈਡੀ ਹੁਣੀ ਉਦੋਂ ਸਿੱਧਾ ਲੰਘ ਗਏ ਸੀ, ਇੱਥੋਂ ਮੁੜਨਾ। ਆ ਪਛਾਣ ਹੈ, ਆ ਦਰਖਤ ਜੇ ਏਦਾਂ ਬਾ ਇੱਥੋਂ ਆ ਥੋੜਾ ਜਿਹਾ ਬਚਾ ਕੇ ਇੱਥੋਂ ਕੱਢਣੀ ਪੈਂਦੀ ਹੈ ਗੱਡੀ ਮਿੱਟੀ ਦੇ ਥੋੜਾ ਜਿਹਾ। ਇੱਥੇ ਨਾ ਖੱਡ ਜੇ ਪਈ, ਖੱਡਾਂ ਹੀ ਪਈਆਂ ਹੋਈਆਂ। ਹੈਗਾ ਤਾਂ ਵੈਸੇ ਖਤਰਨਾਕ ਹੀ ਹੈ ਰਾਹ ਗੱਡੀ ਦੇ ਹਿਸਾਬ ਨਾਲ ਵੀ, ਗੱਡੀ ਇੱਥੋਂ ਥੋੜੀ ਬਚਾ ਕੇ ਕੱਢਣੀ ਪੈਂਦੀ ਹੈ। ਆ ਦੇਖੋ,
ਇਹ ਆਰਾਮ ਨਾਲ।
ਪਰ ਇਹ ਹੈ ਕਿ ਗੱਡੀ ਲੰਘ ਜਾਂਦੀ ਹੈ। ਜੇ ਸਾਡੀ ਗੱਡੀ ਲੰਘ ਸਕਦੀ ਤਾਂ ਕੋਈ ਵੀ ਗੱਡੀ ਇੱਥੋਂ ਲੰਘ ਸਕਦੀ ਹੈ, ਠੀਕ ਹੈ ਨਾ।
ਪਰ ਅਸੀਂ ਤਾਂ ਥੋੜੀ ਉੱਚੀ ਕਰਾਈ ਹੋਈ ਹੈ।
ਥੋੜੀ ਉੱਚੀ ਹੈ ਪਰ ਨਹੀਂ, ਫਿਰ ਵੀ
ਮਿੱਟੀ ਸੱਟਣੀ
ਆਹ ਲੰਘਦਾ
ਲੰਘ ਜਾਏਗੀ।
ਕਾਕਾ,
ਹਾਂਜੀ।
ਮਿੱਟੀ
ਵਾਓ, ਸੜ ਦੋ ਸੱਚ ਇੱਥੇ ਮਿੱਟੀ,
ਛੱਡ ਦੋ ਇੱਥੇ, ਛੱਡ ਦੋ।
ਇੱਥੇ ਵੀ ਸਾਈਡ ਤੇ ਲਿਆ ਨਾਲ।
ਇੱਥੇ ਸੱਟੋ।
ਮਿੱਟੀ ਲੈ ਕੇ ਆਏ ਸੀਗੇ ਬਹੁਤ ਸਾਰੀ ਨਾ, ਕਚਰਾ ਸੀਗਾ ਉਹ ਅਸੀਂ ਹੁਣ ਇੱਥੇ ਸੱਟਾਂਗੇ।
ਵੈਸੇ ਬਸ ਕੌਣ ਬਸ।
ਆ ਕਚਰਾ ਮਿੱਟ ਘੱਟਾ ਦੇਖੋ ਸਾਰਾ ਇੱਥੇ ਸੱਟ ਰਹੇ ਆ। ਬੀਂਡਿਆਂ ਜਿਹਾਂ ਦੀ ਆਵਾਜ਼ ਬਹੁਤ ਆਉਂਦੀ ਬਾਹਰ, ਬਹੁਤ ਜ਼ਿਆਦਾ। ਪਤਾ ਨਹੀਂ ਅੱਜ ਕੱਲ ਮੌਸਮ ਹੀ ਇਦਾਂ ਦਾ ਹੈ, ਬਹੁਤ ਜ਼ਿਆਦਾ ਹੋ ਗਏ ਨੇ ਹੁਣ ਨਾ ਬੀਂਡੇ ਜੇ, ਬਹੁਤ ਜ਼ਿਆਦਾ ਆਵਾਜ਼ ਆਉਂਦੀ ਇਹਨਾਂ ਦੀ। ਆ ਦੇਖੋ, ਸੁਣ ਰਹੀ ਹੈ। ਤੇ ਬਸ ਉਹਨਾਂ ਕੁ ਕੱਟ ਕੇ ਤੇ ਆ ਹੁਣ road ਆ ਗਿਆ ਮੇਨ, ਠੀਕ ਹੈ ਜੀ। ਇੱਥੋਂ ਹੁਣ ਆਪਾਂ ਸਿੱਧਾ ਜਾਣਾ ਤੇ ਕਿਧਰੇ ਵੀ ਨਹੀਂ ਮੁੜਨਾ ਹੈਗਾ, ਬਸ ਦਰਿਆ ਕ੍ਰੋਸ ਕਰਨਾ ਤੇ ਤੁਸੀਂ ਸਿੱਧਾ ਰਾਹੋਂ ਪਹੁੰਚ ਜਾਣਾ। ਤੇ ਰਾਹੋਂ ਤੋਂ ਬਸ ਥੋੜਾ ਜਿਹਾ ਨਵਾਂ ਸ਼ਹਿਰ, ਮਿੰਟੋ ਮਿੰਟ ਯਾਨੀ ਕਿ ਬੰਦਾ ਪਹੁੰਚ ਜਾਂਦਾ ਇੱਥੋਂ। ਬਸ ਇੰਨਾ ਕੁ ਪੈਚ ਹੈ, ਥੋੜਾ ਜਿਹਾ ਟੁੱਟਾ ਹੋਇਆ, ਟੁੱਟਾ ਨਹੀਂ ਸੋਰੀ, ਫੇਰ ਕਹਿ ਦਿੰਦਾ ਟੁੱਟਾ ਹੋਇਆ, ਯਾਨੀ ਕਿ ਕੱਚਾ ਰਾਹ ਹੈ, ਠੀਕ ਹੈ, ਕਿਉਂਕਿ ਇਹ ਬਣਨਾ ਹੈ, ਇਹ ਬਸ ਤਿਆਰੀ, ਇਹ ਨਹੀਂ ਪਤਾ ਹੁਣ ਕਦੋਂ ਬਣ ਜਾਣਾ ਇਹ, ਜਦੋਂ ਸਰਕਾਰ ਦੇ ਹੁਕਮ ਹੋ ਗਏ ਤੇ ਉਦੋਂ ਹੀ ਉਹਨਾਂ ਨੇ ਬਣਾ ਦੇਣਾ, ਅਦਰਵਾਈਜ਼ ਏਦਾਂ ਹੀ ਹਲੇ ਪਿਆ ਰਿਹਾ ਪਿਆ ਰਹੇਗਾ।
ਕੱਚਾ ਰਸਤਾ ਹੈ,
ਬਸ ਮੀਂਹ ਹੋਏਗਾ ਤੇ ਫੇਰ ਤੁਸੀਂ ਇੱਧਰੋਂ ਨਾ ਆਇਓ, ਠੀਕ ਹੈ, ਫਿਰ ਤੁਹਾਡੀ ਆਪਣੀ ਜ਼ਿੰਮੇਵਾਰੀ।
ਇਹ ਰੋਕਾ
ਮੀਂਹ ਵੇਲੇ ਤੁਸੀਂ ਨਹੀਂ ਆਉਣਾ ਇੱਧਰੋਂ,
ਮੀਂਹ ਵੇਲੇ ਤੁਸੀਂ ਜੰਗਲ ਚ ਵੀ ਨਹੀਂ ਲੰਘ ਸਕਦੇ।
ਮੀਂਹ ਵੇਲੇ ਤੁਸੀਂ ਜੰਗਲ ਚੋਂ ਵੀ ਨਹੀਂ ਲੰਘ ਸਕਦੇ, ਕਿਉਂਕਿ ਥੋੜਾ ਜਿਹਾ ਪੈਚ ਆਉਂਦਾ ਕੱਚਾ ਹੈ ਨਾ, ਤੇ ਪਾਣੀ ਪੂਣੀ ਹੋਏਗਾ ਤੇ ਬਹੁਤ ਔਖਾ ਹੋ ਜਾਏਗਾ ਕੰਮ, ਤਾਂ ਕਰਕੇ ਮੀਂਹ 'ਚ ਨਹੀਂ ਆਉਣਾ ਬਿਲਕੁਲ ਵੀ।
ਉਹ ਕੀ ਬਤਕਾਂ
ਤੇ ਆਹ ਦਲਦਲ ਹੈ, ਇੱਥੇ ਤੁਸੀਂ ਪਛਾਣ ਹੈ, ਤੁਹਾਨੂੰ ਪਛਾਣ ਹੋ ਜਾਏਗੀ ਹਾਂ ਵੀ ਅਸੀਂ ਸਹੀ ਟਰੈਕ ਤੇ ਆ।
ਬਤਕਾਂ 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 ਘੁੰਮਦੀਆਂ ਪਈਆਂ ਵਿੱਚ।
ਦਲ ਦਲਦਲ ਹਾਂ, ਛੱਪੜ ਜਿਹਾ ਬਣਿਆ ਹੋਇਆ, ਦੇਖੋ ਪਾਣੀ ਕਿੰਨਾ ਜ਼ਿਆਦਾ ਇੱਧਰ ਰੁਕਿਆ ਹੋਇਆ।
ਪਿੰਡ ਦਾ ਪਾਣੀ ਹੈ, ਪਿੰਡ ਦਾ
ਸਾਰਾ ਪਿੰਡ ਦਾ ਹੀ ਪਾਣੀ ਹੈ।
ਹੂੰ
ਸਾਰਾ ਪਿੰਡ ਦਾ ਪਾਣੀ ਆਉਂਦਾ।
ਦਰਿਆ ਆ ਗਿਆ,
ਦਰਿਆ 'ਚ ਪਾਣੀ ਵੀ ਆ ਗਿਆ।
ਦਰਿਆ 'ਚ ਪਾਣੀ ਵੀ ਵਾਹਵਾ ਹੀ ਆਇਆ ਪਿਆ ਹੈ ਨਾ। ਆ ਦੇਖੋ ਹੁਣ ਪਾਣੀ ਆ ਰਿਹਾ, ਮਿੱਟੀ ਖੁਰ ਰਹੀ ਹੈ।
ਆ ਆਵੇ ਆਵੇ ਪਾਣੀ ਆਇਆ ਹੈ ਕਿੰਨਾ ਹੀ।
ਵਾਹਵਾ ਪਾਣੀ ਛੱਡਿਆ ਐਤਕੀ, ਲੱਗਦਾ ਮੀਂਹ ਮੂੰਹ ਪੈਣੇ ਸ਼ੁਰੂ ਹੋ ਗਏ ਨੇ ਪਿੱਛੇ, ਤਾਂ ਕਰਕੇ ਨਾ, ਹੈਨਾ, ਪਹਾੜਾਂ ਦੇ ਵਿੱਚ।
ਛੱਡਿਆ ਇਹਨਾਂ ਬਰਫ਼ ਪਿਘਲਦੀ ਨਾ ਗਰਮੀ ਨਾਲ ਪਾਣੀ ਛੱਡਦਾ।
ਹਾਂ, ਤਾਂ ਕਰਕੇ ਫਿਰ ਹੁਣ ਪਾਣੀ ਇੱਥੇ ਵਧੇਗਾ ਲੈਵਲ ਹੁਣ ਹੌਲੀ ਹੌਲੀ। ਤੇ ਇੱਕ ਗੱਲ ਹੋਰ ਵੀ, ਸਾਨੂੰ ਆਪਣੇ ਘਰ ਤੋਂ ਲੈ ਕੇ ਲੁਧਿਆਣੇ ਹੈ ਨਾ, ਤੇ ਇੱਥੇ ਤੱਕ ਯਾਨੀ ਕਿ matteware ਜੰਗਲ ਤੱਕ ਦਰਿਆ ਕ੍ਰੋਸ ਕਰਕੇ ਉੱਨੀ ਕਿਲੋਮੀਟਰ ਪੈ ਗਿਆ, ਤੇ ਇੱਥੋਂ ਜੰਗ- ਦਰਿਆ ਤੋਂ ਲੈ ਕੇ ਰਾਹੋਂ ਗਿਆਰਾਂ ਕਿਲੋਮੀਟਰ, ਯਾਨੀ ਕਿ ਸਿਰਫ ਤੀਹ ਕਿਲੋਮੀਟਰ ਦਾ ਸਫ਼ਰ ਹੈ ਲੁਧਿਆਣੇ ਤੋਂ ਰਾਹੋਂ ਤੱਕ ਦਾ ਰਹਿ ਜਾਂਦਾ। ਠੀਕ ਹੈ, ਘੁੰਮ ਕੇ ਜਾਓਗੇ ਤੁਹਾਨੂੰ ਪੰਤਾਲੀ ਪੰਜਾਹ ਇੰਨਾ ਪਏਗਾ, ਤੇ ਇੱਥੋਂ ਸਿਰਫ ਤੀਹ ਕਿਲੋਮੀਟਰ ਦਾ ਸਫ਼ਰ ਰਹਿ ਜਾਂਦਾ, ਸਿੱਧਾ ਹੀ ਪੰਦਰਾਂ ਵੀਹ ਕਿਲੋਮੀਟਰ ਦਾ ਫਰਕ ਪੈ ਜਾਂਦਾ। ਤੇ ਤਾਂ ਕਰਕੇ ਇੱਧਰੋਂ ਆਣਾ ਥੋੜਾ ਜਿਹਾ ਸੌਖਾ ਕਿ ਤੁਹਾਨੂੰ ਨੇੜੇ ਪੈ ਜਾਂਦਾ।
ਤਾਂ ਪ੍ਰੋਪਰ ਜੇ ਰਸਤਾ ਬਣ ਜੇ ਨਾ ਸਾਰਾ, ਮਤਲਬ ਟੁੱਟਾ ਭੱਜਾ ਸਾਰਾ ਬਣ ਜੇ, ਮਤਲਬ ਪੌਣੇ ਘੰਟੇ ਦਾ ਰਸਤਾ ਆਪਣੇ ਘਰ ਤੋਂ ਲੈ ਕੇ ਆਪਣੇ ਪਿੰਡ ਤੱਕ।
ਹਾਂ ਹਾਂ, ਪੌਣੇ ਘੰਟੇ ਦਾ ਰਸਤਾ, ਸਹੀ ਗੱਲ ਹੈ ਜੇ। ਹਾਂ, ਜੇ ਪ੍ਰੋਪਰ ਜੰਗਲ ਦਾ ਰਾਹ ਸਿੱਧਾ ਬਣ ਜੇ ਫਿਰ ਪੌਣੇ ਘੰਟੇ ਦਾ ਵੱਧ ਤੋਂ ਵੱਧ ਰਸਤਾ ਹੋਏਗਾ ਰਾਹੋਂ ਤੱਕ, ਨਵੇਂ ਸ਼ਹਿਰ ਤੱਕ ਕਹਿ ਲਓ ਤੁਸੀਂ। ਹਾਂਜੀ, ਤੇ ਰਾਹ ਦੇ ਵਿੱਚ ਲੱਗੇ ਹੋਏ ਸੀ ਛੋਲਿਆਂ ਦਾ ਲੰਗਰ ਤੇ ਛਬੀਲ। ਆਹ ਦੇਖੋ, ਆਹ ਦੇਖੋ ਇੱਥੇ ਜੰਗਲ ਹੈ ਪੂਰਾ ਸਾਹਮਣੇ, ਹੈ ਨਾ, ਖੇਤ ਹੀ ਖੇਤ ਨੇ,
ਖੇਤ ਹੀ ਖੇਤ
ਭਾਈ ਭਾਈ
ਤੇ ਇੱਧਰ ਲੰਗਰ ਲੱਗਾ ਕੋਠੀ ਵਾਲਿਆਂ ਲਾਇਆ ਲੱਗਦਾ। ਹਾਂਜੀ, ਤੇ ਹੁਣ ਰਾਹੋਂ ਰੁਕੇ ਆ, ਰਾਹੋਂ ਪਹੁੰਚ ਗਏ ਆ।
ਚਾਹ ਚਾਹ ਬਣਾ
ਹਾਂਜੀ, ਤੇ ਖੇਤਾਂ 'ਚ ਪਹੁੰਚ ਗਏ ਆ ਫਾਈਨਲੀ। ਤੇ ਆਪਾਂ ਬੂਟੇ ਚੈੱਕ ਕਰਨੇ ਜਾ ਕੇ ਨਾ ਵੀ ਕੀ ਬਣਿਆ ਬੂਟਿਆਂ ਦਾ ਕੀ ਨਹੀਂ। ਤੇ ਬੂਟੇ ਜਿਹੜੇ ਲਾਏ ਸੀਗੇ, ਆਹ ਦੇਖੋ, ਆਹ ਥੋੜੇ ਥੋੜੇ ਵੱਡੇ ਹੋਏ ਆ। ਇਹ ਮਾਰਚ ਵਿੱਚ ਲਾਏ ਸੀ ਆਪਾਂ ਸ਼ਾਇਦ, ਹਨਾ। ਤੇ ਕਈ ਤਾਂ ਹੋ ਗਏ ਆ ਤੇ ਕਈ ਖਰਾਬ ਹੋ ਗਏ ਆ, ਬਹੁਤ ਸਾਰੇ ਤੇ ਖਰਾਬ ਹੀ ਹੋ ਗਏ ਨੇ। ਆਹ ਦੇਖੋ, ਆਹ ਦੇਖੋ, ਸਾਰੇ ਹੀ ਸੜ ਗਏ ਯਾਰ ਬੂਟੇ, ਕੁਛ ਕੁਛ ਬਚੇ ਆ ਬਸ। ਜੀ ਤੇ ਹੁਣ ਮੈਂ ਆ ਕੇ ਬਹਿ ਗਿਆ ਪਿੱਛੇ ਤੇ ਡੈਡੀ ਅੱਗੇ ਬਹਿ ਗਏ ਨੇ, ਕਿਉਂਕਿ ਪਹਿਲਾਂ ਵੀਡੀਓ ਬਣਾਉਣੀ ਸੀ ਤਾਂ ਕਰਕੇ ਫਿਰ ਅੱਗੇ ਬੈਠਾ ਸੀਗਾ, ਤੇ ਨਾਲੇ ਵੈਸੇ ਵੀ ਅੱਜ ਪਿੱਛੇ ਖਾਲੀ ਸੀਗੀਆਂ ਸੀਟਾਂ ਤਾਂ ਕਰਕੇ, ਨਹੀਂ ਤੇ ਡੈਡੀ ਹਮੇਸ਼ਾ ਅੱਗੇ ਬੈਠਦੇ ਨੇ। ਤੇ ਹੁਣ ਬਸ ਵਾਪਸ ਜਾ ਰਹੇ ਹਾਂ, ਤੇ ਇਹ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਅੱਜ ਤੁਸੀਂ ਦੇਖਿਆ ਵੀ ਰਾਹ ਜਿਹੜਾ ਆਪਾਂ ਦੱਸਿਆ ਮੇਨ, ਠੀਕ ਹੈ, ਉਹਦੇ ਕਰਕੇ ਆਪਾਂ ਵਲੌਗ ਬਣਾਇਆ ਸੀਗਾ ਰਾਹ ਦੱਸਣ ਵਾਸਤੇ। ਤੇ ਤੁਸੀਂ ਰਾਹ ਵੇਖ ਲਿਓ ਤੇ ਅਜੇ ਨੇ ਆਣਾ ਹੋਏਗਾ ਉਹ ਆ ਜਿਓ, ਠੀਕ ਹੈ ਜੀ। ਤੇ ਬਾਕੀ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਉਦੋਂ ਤੱਕ ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।